ਪਹਿਲਾਂ ਤਾਂ ਗੱਲ ਕਰਾਂਗੇ ਅਸੀਂ ਮਾਈਨਿੰਗ ਦੀ। ਸਾਢੇ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਹਜੇ ਤੱਕ ਇਹ ਮਾਈਨਿੰਗ ਦੀ ਪਾਲਿਸੀ ਨਹੀਂ ਬਣਾ ਸਕੇ। ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਬਣੀ ਸੀ, ਉਦੋਂ ਭਗਵੰਤ ਮਾਨ ਜੀ ਵੀ ਤੇ ਕੇਜਰੀਵਾਲ ਜੀ ਵੀ ਭਾਸ਼ਣ ਦਿੰਦੇ ਸੀ ਵੀ ਅਕਾਲੀ ਤੇ ਕਾਂਗਰਸ ਸਰਕਾਰਾਂ ਮਾਈਨਿੰਗ 'ਚ ਬਹੁਤ ਵੱਡੇ ਘਪਲੇ ਕਰ ਰਹੀਆਂ, ਤਾਂ ਕਰਕੇ ਮਾਈਨਿੰਗ ਬਹੁਤ ਮਹਿੰਗੀ ਹੈ। ਜਦੋਂ ਅਸੀਂ ਆਵਾਂਗੇ ਤੇ ਮਾਈਨਿੰਗ ਨੂੰ ਮੁਫਤ ਵਾਂਗੂ ਕਰ ਦਿਆਂਗੇ, ਘਪਲੇ ਬੰਦ ਕਰ ਦਿਆਂਗੇ। ਕੇਜਰੀਵਾਲ ਨੇ ਤਾਂ ਇੱਥੋਂ ਤੱਕ ਕਿਹਾ ਸੀ ਵੀ ਅਸੀਂ ਮਾਈਨਿੰਗ ਚੋਂ ਨੌ ਹਜ਼ਾਰ ਕਰੋੜ ਕੱਢ ਕੇ ਪੰਜਾਬ ਦੇ ਡਿਵੈਲਪਮੈਂਟ ਤੇ ਲਾਵਾਂਗੇ। ਪਰ ਬੜੇ ਦੁੱਖ ਦੀ ਗੱਲ ਹੈ ਵੀ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇਹ ਮਾਈਨਿੰਗ ਦੀ ਕੋਈ ਪੱਕੀ ਪਾਲਿਸੀ ਹੀ ਨਹੀਂ ਬਣਾ ਸਕੀ। ਪਤਾ ਹੀ ਨਹੀਂ ਇਹਨਾਂ ਨੂੰ ਵੀ ਮਾਈਨਿੰਗ ਬਾਰੇ ਕਰਨਾ ਕੀ ਹੈ। ਜਦੋਂ ਕਾਂਗਰਸ ਸਰਕਾਰ ਸੀ ਜਾਂ ਅਕਾਲੀ ਸਰਕਾਰ ਸੀ, ਉਦੋਂ ਸਾਡਾ ਜਿਹੜਾ ਪੱਥਰ ਹੈ ਸੜਕਾਂ ਦੇ ਪੈਣ ਵਾਲਾ ਮੋਟਾ, ਉਹ ਸਾਨੂੰ ਬਾਈ ਰੁਪਏ ਫੁੱਟ ਆਉਂਦਾ ਸੀ। ਬੱਜਰੀ ਸੀ ਜਿਹੜੀ, ਉਹ ਸਾਨੂੰ ਅਠਾਈ ਰੁਪਏ ਫੁੱਟ ਆਉਂਦੀ ਸੀ। ਰੇਤਾ ਸਾਨੂੰ ਸੱਤਰ ਰੁਪਏ ਕੁਇੰਟਲ ਆਉਂਦਾ ਸੀ। ਅੱਜ ਇਹਨਾਂ ਦੇ ਹਾਲਾਤ ਇਹ ਹੈ ਵੀ ਜਿਹੜਾ ਮੋਟਾ ਪੱਥਰ ਹੈ ਉਹ ਤਰਤਾਲੀ ਰੁਪਏ, ਬੱਜਰੀ ਪੰਤਾਲੀ ਤੋਂ ਸੰਤਾਲੀ ਰੁਪਏ ਤੇ ਰੇਤਾ ਇੱਕ ਸੌ ਵੀਹ ਰੁਪਏ। ਇਹ ਤਾਂ ਰੇਟ ਤੁਹਾਨੂੰ ਦੱਸਤੇ, ਇਹ ਰੇਟ ਹੈ, ਪਰ ਇਹਨਾਂ ਰੇਟਾਂ ਤੇ ਵੀ ਕੰਮ ਕਰਨ ਵਾਸਤੇ ਮਾਲ ਹੈ ਨਹੀਂ ਸਾਰੇ ਪੰਜਾਬ 'ਚ। ਕ੍ਰੈਸ਼ਰ ਬੰਦ ਹੈ, ਪਤਾ ਨਹੀਂ ਉਹ ਕਿਹਦੇ ਦਬਕੇ ਕਰਕੇ ਬੰਦ ਹੈ, ਕਿਹਦੀ ਪਾਲਿਸੀ ਕਰਕੇ ਬੰਦ ਹੈ। ਸਾਡੇ ਆਪਣੇ ਮੰਤਰੀ ਆ ਜਿਹੜੇ ਮਾਈਨਿੰਗ ਦੇ, ਬਰਿੰਦਰ ਗੋਇਲ ਜੀ, ਬੜੇ ਦੁੱਖ ਦੀ ਗੱਲ ਹੈ ਤੇ ਹਾਸੇ ਹੋਈ ਗੱਲ ਵੀ ਹੈ, ਕਹਿੰਦੇ ਅਸੀਂ ਲੋਕਾਂ ਦੇ ਵਿਚਾਰ ਲੈ ਰਹੇ ਹਾਂ ਪਾਲਿਸੀ ਬਣਾਉਣ ਵਾਸਤੇ। ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਡੂਢ ਸਾਲ ਹੋਰ ਖੜ੍ਹ ਜਾਓ, ਫਿਰ ਪਾਲਿਸੀ ਬਣਾਇਓ, ਹਜੇ ਪਾਲਿਸੀ ਬਣਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਹੁਣ ਜੇ ਪਾਲਿਸੀ ਨਹੀਂ ਬਣਦੀ, ਜੇ ਮਾਈਨਿੰਗ ਦੀ ਇਹ ਸਹੀ ਨਹੀਂ ਕਰਦੇ, ਤਾਂ ਇਹ ਗੌਰਮੈਂਟ ਭੁੱਲ ਜੇ ਵੀ ਪੰਜਾਬ ਦੀ ਡਿਵੈਲਪਮੈਂਟ ਹੋਊਗੀ ਜਾਂ ਕੋਈ ਗਰੀਬ ਘਰ ਪਾ ਲੂਗਾ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਇਹ ਸਰਕਾਰ ਨੂੰ ਅਕਾਲੀ ਤੇ ਕਾਂਗਰਸ ਦੇ ਪੁੱਛ ਲੈਣਾ ਚਾਹੀਦਾ ਵੀ ਉਹ ਘਪਲੇ ਕਰਕੇ ਵੀ ਬਾਈ ਰੁਪਏ ਪੱਥਰ ਕਿਵੇਂ ਦੇਈ ਜਾਂਦੇ ਸੀ। ਕੋਈ ਇਹੋ ਜਿਹੀ ਪਾਲਿਸੀ ਬਣਾ ਲੈਣ ਵੀ ਉਹ ਘਪਲੇ ਕਰਕੇ ਖਾ ਕੇ ਵੀ ਬਾਈ ਰੁਪਏ ਪੱਥਰ ਦੇ ਰਹੇ ਸੀ, ਉਹ ਕਿਵੇਂ ਦੇ ਰਹੇ ਸੀ। ਇਹ ਤਾਂ ਅਸੀਂ ਇੱਥੇ ਬੰਦ ਕਰਦੇ ਹਾਂ। ਹੁਣ ਸਾਢੇ ਤਿੰਨ ਸਾਲ ਇਹ ਸਰਕਾਰ ਨੇ ਕੋਈ ਕੰਮ ਨਹੀਂ ਲਾਇਆ।
ਹੁਣ ਇਹਨਾਂ ਨੇ ਲਿੰਕ ਰੋਡਾਂ ਦੇ ਕੰਮ ਲਾਏ ਆ ਸਾਡੇ ਵਾਸਤੇ। ਉਹਦੇ 'ਚ ਕੀ ਹੁੰਦਾ, ਇੱਕ ਪੱਚੀ ਐਮ ਐਮ ਲੁੱਕ ਤੇ ਪੀਸੀ ਪਾਉਣੀ ਹੁੰਦੀ ਹੈ ਪੱਚੀ ਐਮ ਐਮ। ਪਹਿਲਾਂ ਸਾਡੀ ਇੱਕ ਸਾਲ ਦੀ ਉਹਦੀ ਗਰੰਟੀ ਹੁੰਦੀ ਸੀਗੀ ਤੇ ਉਦੋਂ ਬਾਅਦ 'ਚ ਅਸੀਂ ਫ੍ਰੀ ਹੋ ਜਾਂਦੇ ਸੀ ਤੇ ਸੜਕ ਤਿੰਨ ਚਾਰ ਸਾਲ ਤੱਕ ਚੱਲਦੀ ਸੀ, ਉਦੋਂ ਬਾਅਦ ਸੜਕ ਚੱਲਦੀ ਨਹੀਂ, ਤਿੰਨ ਕੁ ਸਾਲ ਹੀ ਚੱਲਦੀ। ਹੁਣ ਇਹਨਾਂ ਨੇ ਪੰਜ ਸਾਲ ਜ਼ਰੂਰੀ ਕਰਤੀ ਵੀ ਪੰਜ ਸਾਲ ਦੀ ਮੇਨਟੇਨੈਂਸ ਤੇ ਪੀਸੀ ਵੀਹ ਐਮ ਐਮ ਹੀ ਰਹੂਗੀ। ਇੱਕ ਪਾਸੇ ਤਾਂ ਇਹ ਵੀ ਵੀਹ ਐਮ ਐਮ ਪੀਸੀ ਤੇ ਪੰਜ ਸਾਲ ਦੀ ਮੇਨਟੇਨੈਂਸ ਮੰਗਦੇ ਆ, ਦੂਜੇ ਪਾਸੇ ਜਿਹੜੀ ਪ੍ਰਧਾਨ ਮੰਤਰੀ ਯੋਜਨਾ ਦੀ ਸੜਕਾਂ ਹੈ ਉਹ 'ਚ ਤਿੰਨ ਲੇਅਰਾਂ ਪੱਥਰ ਦੀਆਂ, ਉੱਤੇ ਬੀ ਐਮ ਹੈ, ਉੱਤੇ ਪੀਸੀ ਹੈ, ਫਿਰ ਉਹ ਸਾਥੋਂ ਪੰਜ ਸਾਲ ਦੀ ਮੇਨਟੇਨੈਂਸ ਮੰਗਦੇ ਆ, ਜਿਹੜੀ ਖੁਸ਼ੀ ਖੁਸ਼ੀ ਦਿੰਦੀ ਹੈ। ਸਰਕਾਰ ਨੂੰ ਸਾਡੀ ਇਹ ਬੇਨਤੀ ਹੈ, ਜਾਂ ਸਰਕਾਰ ਨੂੰ ਅਫਸਰ ਗੁੰਮਰਾਹ ਕਰ ਰਹੇ ਹੈ ਵੀ ਇਹ ਜਿਹੜੇ ਸੜਕਾਂ ਹੈ, ਅਸੀਂ ਪੰਜ ਸਾਲ ਦੀ ਮੇਨਟੇਨੈਂਸ ਦੇਣ ਨੂੰ ਤਿਆਰ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ, ਪਰ ਇਹ ਸੜਕਾਂ ਨੂੰ ਪ੍ਰੋਪਰਲੀ ਟੈਕਨੀਕਲ ਤਰੀਕੇ ਨਾਲ ਡਿਜ਼ਾਈਨ ਕਰਾਵੇ, ਜਿਹੜਾ ਕੁਛ ਮਟੀਰੀਅਲ ਬਣਦਾ ਉਹ ਦੇਵੇ ਤੇ ਅਸੀਂ ਪੰਜ ਸਾਲ ਦੀ ਮੇਨਟੇਨੈਂਸ ਦੇਣ ਨੂੰ ਤਿਆਰ ਹਾਂ। ਦੂਜੀ ਗੱਲ, ਸਰ ਸਰਕਾਰ ਨੇ ਮੇਨਟੇਨੈਂਸ ਨੂੰ ਤਾਂ ਕਹਿਤਾ, ਜੇ ਪੱਚੀ ਫੁੱਟ ਦਾ ਰਸਤਾ ਸਰਕਾਰੀ ਹੈ ਤਾਂ ਉਹ ਜ਼ਿਮੀਂਦਾਰਾਂ ਨੇ ਦਸ ਫੁੱਟ ਇੱਕ ਪਾਸਿਓਂ, ਅੱਠ ਫੁੱਟ ਇੱਕ ਪਾਸਿਓਂ ਵੱਢਿਆ, ਦਸ ਫੁੱਟ ਦੀਆਂ ਸੜਕਾਂ ਵੀ ਬਹੁਤ ਮੁਸ਼ਕਲ ਨਾਲ ਬਣਦੀਆਂ। ਜੇ ਅਸੀਂ ਕਿਤੇ ਇੱਥੇ ਅਫਸਰਾਂ ਨੂੰ ਬਹੁਤ ਸਾਰੀਆਂ ਚਿੱਠੀਆਂ ਅਸੀਂ ਰਿਟਨ 'ਚ ਦਿੱਤੀਆਂ ਵੀ ਜੇ ਆਹ ਸੜਕ ਵੱਢੀ ਹੋਇਆ ਤਾਂ ਕਿਸਾਨ ਯੂਨੀਅਨਾਂ ਤੋਂ ਜਾਂ ਅਫਸਰ ਕੰਨੀ ਕਰਨ ਦੇ ਕੰਮ ਤੋਂ ਕੋਈ ਅਫਸਰ ਉੱਤੇ ਐਕਸ਼ਨ ਨਹੀਂ ਲੈਂਦਾ। ਹੁਣ ਡੀਸੀ ਸਾਹਿਬ, ਡੀਸੀ ਬਠਿੰਡਾ ਨੇ ਜ਼ਰੂਰ ਥੋੜ੍ਹਾ ਜਿਹਾ ਐਕਸ਼ਨ ਲਿਆ ਸੀਗਾ, ਉਹਨਾਂ ਨੇ ਤੇ ਸੜਕ ਇੱਕ ਦੋ ਸੜਕਾਂ ਸਹੀ ਵੀ ਹੋਈਆਂ। ਜਿੰਨਾ ਚਿਰ ਸਰਕਾਰ ਸਰਕਾਰੀ ਰਸਤਿਆਂ ਨੂੰ ਚੌੜਾ ਨਹੀਂ ਕਰਦੀ, ਜੇ ਰਸਤਿਆਂ ਨੂੰ ਚੌੜਾ ਕਰੂਗੀ ਤਾਂ ਉੱਤੇ ਵਣ ਵਿਭਾਗ ਤੇ ਦਰਖਤ ਵੀ ਲੱਗ ਜਾਣਗੇ, ਸਰਕਾਰ ਨੂੰ ਵੀ ਫਾਇਦਾ, ਸਰਕਾਰੀ ਪ੍ਰਾਪਰਟੀ ਸਰਕਾਰ ਦੇ ਹੱਥ 'ਚ ਆ ਜੂਗੀ। ਰਸਤਿਆਂ ਨੂੰ ਚੌੜਾ ਨਹੀਂ ਕਰਦੀ, ਰਸਤਿਆਂ 'ਤੇ ਮਿੱਟੀ ਪਾ ਕੇ ਉਹਨਾਂ ਨੂੰ ਸਹੀ ਲੈਵਲ 'ਚ ਨਹੀਂ ਕਰਦੀ, ਉਹਨਾਂ ਚਿਰ ਪੇਂਡੂ ਲਿੰਕ ਰੋਡ ਦੀਆਂ ਸੜਕਾਂ ਉਹ ਨਾ ਹੀ ਬਣਾਉਣ ਤਾਂ ਚੰਗਾ। ਨਹੀਂ ਇਹ ਤੁਹਾਡੇ ਪੱਤਰਕਾਰ ਭਰਾਵਾਂ ਦੇ ਮਾਧਿਅਮ ਤੇ ਸਰਕਾਰ ਨੂੰ ਦੱਸਦੀ ਵੀ ਉਹ ਟਿਕਣੀਆਂ ਟਿਕਣੀਆਂ ਨਹੀਂ, ਸਾਰੀਆਂ ਟੁੱਟ ਜਾਂਦੀਆਂ, ਪੈਸਾ ਖਰਾਬੀ ਹੈ। ਜਾਂ ਤੁਸੀਂ ਪ੍ਰੋਪਰ ਇਹਨੂੰ ਡਿਜ਼ਾਈਨ ਕਰਾਓ, ਟੈਕਨੀਕਲ ਡਿਜ਼ਾਈਨ ਕਰਾਓ, ਟੈਕਨੀਕਲ ਡਿਜ਼ਾਈਨ ਕਰਾ ਕੇ ਸਾਨੂੰ ਮਿੱਟੀ ਦਿਓ। ਪਹਿਲਾਂ ਮਿੱਟੀ ਸੀ ਜ਼ਿਮੀਂਦਾਰ ਦਿੰਦੇ ਸੀ ਮਿੱਟੀ, ਹੁਣ ਕੋਈ ਜ਼ਿਮੀਂਦਾਰ, ਕਿਸਾਨ ਜਿਹਨੂੰ ਇੰਨੀਆਂ ਮਜ਼ਬੂਤ ਹੈ, ਕੋਈ ਜ਼ਿਮੀਂਦਾਰ ਮਿੱਟੀ ਨਹੀਂ ਦਿੰਦਾ। ਇੱਕ ਇੱਕ ਪਾਈਆ ਮਿੱਟੀ ਮਿਲਦਾ ਟਰਾਲੇ ਦੇ ਪਾਸੇ ਰਹਿ ਗਈਆਂ। ਠੇਕੇਦਾਰ ਮਿੱਟੀ ਪਾ ਨਹੀਂ ਸਕਦਾ ਕਿਉਂਕਿ ਸਾਨੂੰ ਪੈਸੇ ਨਹੀਂ ਮਿਲਦੇ। ਸਾਡੀਆਂ ਬਣਦੀਆਂ ਸੜਕਾਂ ਦੀਆਂ ਕੰਨੀਆਂ ਟੁੱਟਦੀਆਂ, ਜਦੋਂ ਕੰਨੀਆਂ ਟੁੱਟਦੀਆਂ ਉਹ ਫਿਰ ਪ੍ਰੈਸ 'ਚ ਵੀ ਜਾਂਦੀਆਂ, ਉਹ 'ਚ ਫਿਰ ਇੱਕ ਮਟੀਰੀਅਲ ਮਾੜਾ ਹੈ। ਅਸੀਂ ਆਪਦਾ ਦੁੱਖ ਹੁਣ ਤੁਹਾਡੇ ਕੋਲ ਰੋਂਦੇ ਹਾਂ ਵੀ ਮਟੀਰੀਅਲ ਬਚਾ ਲਓ, ਜਦੋਂ ਮਰਜ਼ੀ ਚੈੱਕ ਕਰ ਲੈਣ, ਸਾਡਾ ਮਟੀਰੀਅਲ ਸੌ ਪਰਸੈਂਟ ਹੁੰਦਾ, ਪਰ ਕੰਨੀਆਂ ਫੇਰ ਹੀ ਹਟਣਗੀਆਂ ਜੇ ਸਰਕਾਰ ਸਾਨੂੰ ਪ੍ਰੋਪਰ ਮਿੱਟੀ ਦੇਊਗੀ, ਪ੍ਰੋਪਰ ਟੈਕਨੀਕਲ ਅਸੈਸੀਏਸ਼ਨ ਦੇਊਗੀ।
ਜਿਹੜੀ ਉਹਨਾਂ ਨੇ ਪੰਜ ਸਾਲ ਦੀ ਮੇਨਟੇਨੈਂਸ ਦੇ ਟੈਂਡਰ ਲਾਏ ਹੈ, ਉਹਦੇ ਸਾਡੀ ਐਸੋਸੀਏਸ਼ਨ ਵੱਲੋਂ ਉਹਦਾ ਪੂਰਨ ਬਾਈਕਾਟ ਹੈ ਜੀ। ਜਿੰਨਾ ਚਿਰ ਇਹ ਸਹੀ ਸਪੈਸ਼ਲ ਨਹੀਂ ਕਰਦੇ, ਅਸੀਂ ਪੰਜਾਬ 'ਚ ਕੋਈ ਟੈਂਡਰ ਨਹੀਂ ਪਾਵਾਂਗੇ।
ਵਾਲੀਆ ਜੀ, ਤੁਸੀਂ ਹਜੇ ਤੱਕ ਇਸ ਸਰਕਾਰ ਨਾਲ ਕੋਈ ਮਾੜਾ ਮੋਟਾ ਕੰਮ ਕੁਮ ਕੀਤਾ ਹੈ ਜਾਂ ਹਜੇ ਨਹੀਂ ਕੀਤਾ ਇਹਨਾਂ ਨੇ?
ਸਾਨੂੰ ਫੈਕਟਰੀ ਮੰਡੀ ਬੋਰਡ ਨੇ ਸੱਦਿਆ ਸੀਗਾ ਚਾਰ ਘੰਟਿਆਂ ਦੇ ਨੋਟਿਸ ਤੇ। ਰਾਤ ਨੂੰ ਦਸ ਵਜੇ ਫੋਨ ਆਇਆ ਵੀ ਤੜਕੇ ਦਸ ਵਜੇ ਆ ਜਾਓ। ਮੈਂ ਤਾਂ ਨਹੀਂ ਜਾ ਸਕਿਆ, ਸਾਡੇ ਪੰਜ ਛੇ ਬੰਦੇ ਗਏ ਸੀ। ਉਹਨਾਂ ਨੇ ਬੇਨਤੀ ਕੀਤੀ ਸੀ ਵੀ ਤੁਸੀਂ ਪ੍ਰੋਪਰ ਮੀਟਿੰਗ ਰੱਖੋ ਸਾਡੀ ਐਸੋਸੀਏਸ਼ਨ ਨਾਲ। ਸੈਕਟਰੀ ਸਾਹਿਬ, ਸਾਨੂੰ ਅਸੀਂ ਦੱਸਾਂਗੇ ਸਾਡੀਆਂ ਪ੍ਰੋਬਲਮਾਂ, ਤੁਸੀਂ ਵੀ ਦੱਸੋ ਆਪਦੀਆਂ ਪ੍ਰੋਬਲਮ, ਆਪਾਂ ਖੁੱਲ੍ਹ ਕੇ ਗੱਲ ਕਰਕੇ ਕੋਈ ਵਿਚਲਾ ਰਾਹ ਲੱਭ ਕੇ ਸੋਹਣੇ ਤਰੀਕੇ ਨਾਲ ਕੰਮ ਕਰਾਂਗੇ। ਪਰ ਸੈਕਟਰੀ ਸਾਹਿਬ ਨੇ ਕੀ ਕੀਤਾ, ਇਹਨਾਂ ਨੇ ਹੁਣ ਚੁਸਤੀ ਵਾਲਾ ਕੰਮ ਕੀਤਾ। ਚਾਰ ਜ਼ਿਲ੍ਹਿਆਂ ਦੇ ਤਰਨਤਾਰਨ, ਪਠਾਨਕੋਟ, ਬਠਿੰਡਾ ਤੇ ਬਰਨਾਲੇ ਦੇ ਟੈਂਡਰ ਲਾਏ ਹੈ ਐਕਸਪੈਰੀਮੈਂਟ ਵਾਸਤੇ, ਵੀ ਜੇ ਕੋਈ ਠੀਕ ਪਾਤੇ ਤਾਂ ਸਾਰੇ ਪੰਜਾਬ ਚ ਲਾ ਦਿਆਂਗੇ, ਨਹੀਂ ਤਾਂ ਫਿਰ ਅਸੀਂ ਸੋਧ ਸਾਧ ਕਰਨਗੇ। ਦੇਖੋ, ਜਦੋਂ ਕਿ ਸਾਰੇ ਪੰਜਾਬ ਚ ਹੁਣ ਬਠਿੰਡੇ 'ਚ ਹੀ ਮੇਰੇ ਖਿਆਲ ਚ ਇੱਕ ਸੌ ਅੱਸੀ ਨੱਬੇ ਕਰੋੜ ਦੇ ਕੰਮ ਡਿਊ ਹੈ, ਨਹੀਂ ਲਾਏ, ਕਿਉਂਕਿ ਐਕਸਪੈਰੀਮੈਂਟ ਕਰ ਰਹੇ ਆ ਪਹਿਲਾਂ, ਇਹ ਫਸਾ ਰਹੇ ਆ।
ਪਿਛਲੇ ਸਮੇਂ ਤੋਂ ਕਈ ਵਾਰੀ ਤੁਸੀਂ ਇਸ ਤਰ੍ਹਾਂ ਪ੍ਰੈਸ ਕਾਨਫਰੰਸ ਕਰ ਰਹੇ ਆ, ਸਰਕਾਰ ਨੇ ਤੁਹਾਡੀ ਗੱਲ ਨਹੀਂ ਸੁਣੀ, ਕੀ ਕਾਰਨ ਮੰਨਦੇ ਹੋ?
ਅਸਲੀ ਤੇ ਇਹ ਹੈ ਜੀ ਵੀ ਇੱਕ ਦੋ ਦੀ ਮੀਟਿੰਗ ਵੀ ਕੀਤੀਆਂ, ਪਰ ਕੋਈ ਸੁਣਨ ਨੂੰ ਤਿਆਰ ਨਹੀਂ ਆ ਸਰਕਾਰ ਚ ਤਾਂ। ਚੰਗੀ ਮਾੜੀ ਗੱਲ, ਚੰਗੀ ਵੀ ਅਸੀਂ ਹੁਣ ਕਹਿੰਦੇ ਬਰਮ ਬਣਾ ਦਿਓ, ਅਸੀਂ ਬਰਮ ਤਾਂ ਸਰਕਾਰੀ ਪ੍ਰਾਪਰਟੀ ਹੈ, ਜ਼ਿਮੀਂਦਾਰਾਂ ਨੇ ਵੱਢ ਰੱਖਿਆ, ਉਸ ਤੇ ਵੀ ਐਕਸ਼ਨ ਨਹੀਂ ਲੈ ਰਹੇ। ਸਾਡੀ ਤਾਂ ਮੰਗਾਂ ਕੀ ਕਰਨਗੇ? ਅਸੀਂ ਤੁਹਾਡੇ
ਟੈਕਨੀਕਲੀ ਤਾਂ ਕੋਈ ਗੱਲ ਕਰਦੇ ਹੀ ਹੋਣੇ, ਥੋੜਾ ਕੰਮ ਸ- ਕਿੱਥੇ ਤੁਹਾਡੀ ਗੱਲ ਮਤਲਬ ਕਿ ਨਹੀਂ ਸਿਰੇ ਚੜ੍ਹਦੀ, ਉਹ ਤਾਂ ਥੋੜਾ ਜਿਹਾ ਬਰੀਫ ਕਰੋ।
ਅਸੀਂ ਇਹਨਾਂ ਨੂੰ ਲੈਟਰ ਪੈਡ ਤੇ ਐਸੋਸੀਏਸ਼ਨ ਦੇ ਉੱਤੇ ਲਿਖ ਕੇ ਪ੍ਰੋਬਲਮ ਆਵੇ ਭੇਜਦੇ ਰਹਿੰਦੇ ਹਾਂ। ਅਸੀਂ ਇਹ ਵੀ ਕਹਿੰਦੇ ਵੀ ਸਾਡੀਆਂ ਸਾਡੇ ਨਾਲ ਮੀਟਿੰਗਾਂ ਕਰੋ। ਬਾਕੀ ਸਰਕਾਰਾਂ ਵੇਲੇ ਐਸੋਸੀਏਸ਼ਨ ਦੀਆਂ ਮੀਟਿੰਗਾਂ ਹੁੰਦੀਆਂ ਸੀ, ਤਿੰਨ ਮਹੀਨੇ ਬਾਅਦ ਮੀਟਿੰਗ ਹੋ ਜਾਂਦੀ ਸੀਗੀ, ਪਰ ਸਾਨੂੰ ਕੋਈ ਜਵਾਬ ਹੀ ਨਹੀਂ ਆਉਂਦਾ ਇਹਨਾਂ ਦਾ, ਸਾਡੇ ਮੀਟਿੰਗ ਨਹੀਂ ਕਰਦੇ।